ਨਾ ਤਾਂ ਇੱਥੇ ਭੁਚਾਲ ਆਇਆ ਹੈ, ਨਾ ਤਾਂ ਜਲਜਲਾ, ਫੇਰ ਵੀ ਸੜਕ ਫਟਦੀ ਜਾ ਰਹੀ ਹੈ। ਪਰ ਇਹ ਕਿਸੇ ਕੁਦਰਤ ਦਾ ਪ੍ਰਕੋਪ ਨਹੀਂ ਹੈ, ਇਹ ਪ੍ਰਕੋਪ ਹੈ ਸਰਕਾਰੀ ਅਫਸਰਾਂ ਦੀ ਲਾਪਰਵਾਹੀ ਦਾ। ਐਸੀ ਲਾਪਰਵਾਹੀ ਜੋ ਜਨਤਾ ਦੇ ਪੈਸੇ ਨੂੰ ਬੇਕਾਰ ਕਰ ਰਹੀ ਹੈ। ਪਰ ਇਹ ਸੜਕ ਦਾ ਹਾਲ ਕਿਵੇਂ ਹੋਇਆ, ਇਸ ਦੀ ਵਜ੍ਹਾ ਦੇਖ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਇਹ ਨਜ਼ਾਰਾ ਹੈ jalandhar ਦੀ ਕਾਲੀਆ ਕਲੋਨੀ ਦਾ। ਹੁਣ ਤੁਹਾਨੂੰ ਦਿਖਾਉਂਦੇ ਹਾਂ ਲੱਖਾਂ ਦਾ ਨੁਕਸਾਨ ਕਿਹਨੇ ਕੀਤਾ। ਇਹ ਮਸ਼ੀਨ jalandhar ਦੀ ਕਾਲੀਆ ਕਲੋਨੀ ਵਿੱਚ ਨਾਲੇ ਦੀ ਸਫਾਈ ਵਾਸਤੇ ਬੁਲਾਈ ਗਈ ਸੀ, ਪਰ ਠੇਕੇਦਾਰ ਦੀ ਲਾਪਰਵਾਹੀ ਦਾ ਆਲਮ ਦੇਖੋ ਕਿ ਇਸ ਮਸ਼ੀਨ ਨੂੰ ਹਾਈਵੇ ਦੇ ਕੋਲ ਕਾਲੀਆ ਕਲੋਨੀ ਦੇ ਮੋੜ ਤੇ ਹੀ ਉਤਾਰ ਦਿੱਤਾ ਗਿਆ। ਫੇਰ ਕੀ ਸੀ, ਜਿੱਥੇ ਜਿੱਥੇ ਮਸ਼ੀਨ ਦੇ ਪਹੀਏ ਘੁੰਮੇ ਉੱਥੋਂ ਸੜਕ ਉਖੜਦੀ ਗਈ। ਇੰਨੀ ਕੁ ਲਾਪਰਵਾਹੀ ਨਾਲ ਲੱਖਾਂ ਦੀ ਬਣੀ ਸੜਕ ਹੁਣ ਜਲਜਲੇ ਤੇ ਭੁਚਾਲ ਵਰਗੇ ਹਾਲਾਤਾਂ 'ਚ ਤਬਦੀਲ ਹੋ ਗਈ ਹੈ। ਜਾਗਰੂਕ ਲੋਕਾਂ ਨੇ ਇਸ ਦੀ ਸ਼ਿਕਾਇਤ ਨਿਗਮ ਕਮਿਸ਼ਨਰ ਨੂੰ ਕਰ ਦਿੱਤੀ ਹੈ, ਪਰ ਸਵਾਲ ਇਹ ਹੈ ਕਿ ਇਹਨਾਂ ਅਫਸਰਾਂ ਨੂੰ ਸਰਕਾਰੀ ਪ੍ਰਾਪਰਟੀ ਨੂੰ ਨੁਕਸਾਨ ਪਹੁੰਚਾਉਣ ਦਾ ਹੱਕ ਕਿਸਨੇ ਦਿੱਤਾ? DAINIKMAIL PUNJABI TV ਦੀ ਰਿਪੋਰਟ।
ਇਹ ਤੇ ਗੱਲ ਹੈਗੀ ਆ, ਰੋਡ ਬੰਦ ਹੀ ਕਿੱਥੇ ਪੁੱਟ ਕਿਸ ਤਰ੍ਹਾਂ ਦੇ ਰੋਡ।